ਕਿਹਨੇ ਕਿਹਾ ਕਿ ਧੀਆਂ ਦੇ ਪੇਕੇ ਮਾਂ-ਬਾਪ ਦੇ ਜਾਣ ਤੋਂ ਬਾਅਦ ਹੀ ਛੁੱਟਦੇ ਆ? ਕਈ ਧੀਆਂ ਦੇ ਪੇਕੇ ਤਾਂ ਮਾਂ-ਬਾਪ ਦੇ ਜਿਉਂਦੇ ਜੀ ਵੀ ਛੁੱਟ ਜਾਂਦੇ ਆ, ਕਿਉਂਕਿ ਭਰਜਾਈਆਂ ਨੂੰ ਲੱਗਦਾ ਕਿ ਇਹ ਤਾਂ ਹੁਕਮ ਚਲਾਉਣ ਆਈਆਂ, ਸਾਡੇ ਤੇ ਰੋਅਬ ਪਾਉਣ ਆਈਆਂ। ਜਦ ਕਿ ਸੱਚ ਤਾਂ ਇਹ ਹੈ, ਇਹ ਵਿਚਾਰੀਆਂ ਤਾਂ ਥੋੜ੍ਹੇ ਦਿਨ ਜ਼ਿੰਦਗੀ ਜੀਣ ਆਉਂਦੀਆਂ, ਮਾਪਿਆਂ ਤੋਂ ਪਿਆਰ ਲੈਣ ਆਉਂਦੀਆਂ, ਆਪਣਾ ਬਚਪਨ ਜੀਣ ਆਉਂਦੀਆਂ, ਮਾਂ ਤੋਂ ਉਹੀ ਪਿਆਰ ਵਾਲੀਆਂ ਝਿੜਕਾਂ ਖਾਣ ਆਉਂਦੀਆਂ, ਬਾਪੂ ਤੋਂ ਲਾਡਲੀ ਧੀ ਦਾ ਪਿਆਰ ਲੈਣ ਆਉਂਦੀਆਂ, ਭਰਾ ਨਾਲ ਉਹੀ ਖੱਟੀਆਂ ਮਿੱਠੀਆਂ ਸ਼ਰਾਰਤਾਂ ਕਰਨ ਆਉਂਦੀਆਂ। ਜੇ ਭਰਾ ਤੇ ਭਾਬੀ ਚੰਗੇ ਹੋਣ ਨਾ, ਤਾਂ ਧੀ ਲਈ ਪੇਕੇ ਮਾਂ-ਬਾਪ ਦੇ ਜਾਣ ਤੋਂ ਬਾਅਦ ਵੀ ਜਿਉਂਦੇ ਨੇ। ਤੇ ਜੇ ਉਹੀ ਭਰਾ ਭਰਜਾਈ ਪੇਕੇ ਆਈਆਂ ਨੂੰ ਬੋਝ ਸਮਝਣ, ਤਾਂ ਭਰਾ ਦੇ ਘਰ 'ਚ ਰਹਿੰਦੇ ਮਜਬੂਰ ਮਾਪਿਆਂ ਦੇ ਜਿਉਂਦੇ ਜੀ ਧੀਆਂ ਦੇ ਪੇਕੇ ਖਤਮ ਸਮਝੋ।